ਮੇਰਾ ਨਾਮ ਕੇਸਰ ਸਿੰਘ ਹੈ, ਮੇਰੇ ਪਿਤਾ ਦਾ ਨਾਮ ਅਰਜਨ ਸਿੰਘ ਹੈ। ਤੇ ਬਾਅਦ ਮੈਂ ਉਹਦੇ ਤੀਹ ਕਿੱਲਿਆਂ ਦੀ ਖੇਤੀ ਕਰਦਾ। ਅੱਗੇ ਅਸੀਂ ਜਦੋਂ ਖਾਲਾ ਨਹੀਂ ਸੋ ਪੱਕਾ ਹੋਇਆ, ਅਸੀਂ ਆਪਣੇ ਟਰੈਕਟਰਾਂ ਨਾਲ, ਕਰਾਹਾਂ ਨਾਲ ਸਾਫ਼ ਕਰ ਕਰਕੇ ਖਾਲਾ ਲੈ ਕੇ ਆਉਂਦੇ ਸੀ। ਹੁਣ ਨਰੇਗਾ ਸਾਡੇ ਖਾਲੇ ਵੀ ਸਾਫ਼ ਕਰਕੇ ਦਿੰਦੀ ਹੈ। ਉਹਦੇ ਬਾਅਦ ਜਦੋਂ ਅੱਗੇ ਪਾਣੀ ਵੱਧ ਜਾਂਦਾ ਤਾਂ ਅਸੀਂ ਉੱਥੇ ਜਾ ਕੇ ਥੈਲੇ ਵਿੱਚ ਵੜ ਕੇ ਲਾਉਂਦੇ ਹੁੰਦੇ ਤੇ, ਪਰ ਫਿਰ ਵੀ ਪਾਣੀ ਲੀਕ ਤਾ। ਹੁਣ ਉੱਥੇ ਸਵੇਰੇ ਸੱਤ ਵਜੇ ਬੰਦਾ ਆ ਜਾਂਦਾ, ਸ਼ਾਮ ਨੂੰ ਅੱਠ ਵਜੇ ਜਾਂਦਾ। ਜੇ ਉਹਨੂੰ ਕਹਿ ਦਈਏ ਵੀ ਦੋ ਇੰਚ ਪਾਣੀ ਵਧਾਉਣਾ ਤਾਂ ਉਹ ਵਧਾ ਦਿੰਦਾ, ਜੇ ਘਟਾਉਣ ਨੂੰ ਕਹਿੰਦੇ ਤਾਂ ਘਟਾ ਦਿੰਦਾ। ਸਾਨੂੰ ਇਸ ਗੱਲ 'ਤੇ ਬਹੁਤ ਵਧੀਆ ਸਿਸਟਮ ਹੋ ਗਿਆ। ਉਹ ਤੋਂ ਬਾਅਦ ਜਿਹੜਾ ਆਹ ਲਾਈਨ ਇੱਕ ਪਾਸੇ ਵਾਲੀ ਸਾਡੀ ਬ੍ਰਾਂਚ ਦੀ ਮੁਕੰਮਲ ਹੋ ਗਈ ਤਾਂ ਅਸੀਂ ਕਹੀ ਨਹੀਂ ਚੱਕਦੇ, ਬਸ ਹੱਥ ਨਾਲ ਉਹਦਾ ਨਟ ਖੋਲ੍ਹ ਦਿੰਦੇ ਹਾਂ, ਪਾਣੀ ਆਪਣੇ ਆਪ ਪੈ ਜਾਂਦਾ। ਜਦੋਂ ਸਾਡਾ ਖੇਤ ਭਰ ਜਾਂਦਾ ਤਾਂ ਅਸੀਂ ਉਹਦਾ ਨਟ ਕੱਸ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ Gurdaspur ਤੋਂ ਅਵਤਾਰ ਸਿੰਘ। ਤੁਹਾਨੂੰ ਇੱਕ ਅਜਿਹੇ ਕਿਸਾਨ ਦੇ ਨਾਲ ਮਿਲਾਉਣ ਜਾ ਰਿਹਾ ਜੋ ਕਿ ਤਿੰਨ ਏਕੜ ਦੇ ਵਿੱਚ ਕੇਲੇ ਦੀ ਖੇਤੀ ਕਰਦੇ ਨੇ। ਮਾਝੇ ਦੇ ਪਹਿਲੇ ਕਿਸਾਨ ਨੇ ਜੋ ਆਪਣੇ ਖੇਤਾਂ ਦੇ ਵਿੱਚ ਕੇਲੇ ਦੀ ਖੇਤੀ ਕਰਦੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਬਾਗ ਦੀਆਂ, ਜਿੱਥੇ ਜਿਹੜਾ ਵਾ ਹਰ ਇੱਕ ਬੂਟੇ ਨੂੰ ਵੱਡੀ ਮਾਤਰਾ ਦੇ ਵਿੱਚ ਕੇਲਾ ਜਿਹੜਾ ਵਾ ਉਹ ਲੱਗਾ ਹੈਗਾ। ਹਾਲਾਂਕਿ ਪੰਜਾਬ ਦੇ ਵਿੱਚ ਹੋਰ ਵੀ ਕਿਸਾਨ ਜਿਹੜੇ ਨੇ ਕੇਲੇ ਦੀ ਖੇਤੀ ਕਰਦੇ ਨੇ, ਲੇਕਿਨ ਇਹ ਮਾਝੇ ਦੇ ਪਹਿਲੇ ਕਿਸਾਨ ਨੇ ਜੋ ਕਿ Gurdaspur ਦੇ ਵਿੱਚ ਕੇਲੇ ਦੀ ਖੇਤੀ ਕਰਦੇ ਨੇ। ਸਤਨਾਮ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅੰਕਲ ਜੀ, ਦੱਸ ਦਿਓ ਜੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਿਹੜੀ ਇਹ ਫਸਲ ਹੈਗੀ ਆ, ਇਸ ਦੀ ਜਿਹੜੀ ਖੇਤੀ ਜਿਹੜੀ ਆਪਣੇ ਜ਼ਿਲ੍ਹੇ Gurdaspur ਦੇ ਵਿੱਚ ਕਰਨੀ ਹੈਗੀ, ਕਿਉਂਕਿ ਮਾਝੇ ਦੇ ਪਹਿਲੇ ਕਿਸਾਨ ਹੈਗੇ ਤੁਸੀਂ?
ਇਹ ਖੇਤੀ ਮਨ ਵਿੱਚ ਆਇਆ ਤੇ ਇੱਕ ਸ਼ੌਂਕ ਸੀ ਮੈਨੂੰ ਕਿ ਮੈਂ ਖੇਤੀ ਕਰਾਂ, ਅਤੇ ਫਿਰ ਸ਼ੁਰੂ ਕੀਤੀ। ਆਪਾਂ ਘਰ ਤੋਂ ਸ਼ੁਰੂ ਕੀਤੀ ਸੀ, ਥੋੜ੍ਹੇ ਪੌਦੇ ਲਗਾ ਕੇ ਚੈੱਕ ਕੀਤਾ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਚੰਗਾ ਫਲ ਲੱਗਿਆ, ਫਿਰ ਅਸੀਂ ਖੇਤਾਂ ਵਿੱਚ ਲੈ ਕੇ ਆਏ ਫਸਲ। ਤਿੰਨ
ਜਿਹੜੀ ਇਹ ਫਸਲ ਵਾ ਕਿੰਨੇ ਏਕੜ ਦੇ ਵਿੱਚ ਕਰ ਰਹੇ ਹੋ?
ਤਿੰਨ ਏਕੜ ਵਿੱਚ ਕਰ ਰਹੇ ਜੀ।
ਤੇ ਜੇ ਬੂਟਿਆਂ ਦੀ ਗੱਲ ਕੀਤੀ ਜਾਵੇ ਜਾਂ ਇਹ ਜਿਹੜੀ ਕਿਸਮ ਹੈਗੀ ਆ, ਇਹ ਕਿੰਨੀ ਕਿਸਮਾਂ ਦੇ ਕੇਲਾ ਹੁੰਦਾ ਵਾ, ਤਾਂ ਤੁਸੀਂ ਕਿਹੜੀ ਕਿਸਮ ਲਗਾ ਰਹੇ ਹੈਗੇ?
ਕਾਫੀ ਕਿਸਮਾਂ ਹੁੰਦੀਆਂ, ਅਸੀਂ ਜੀ ਨਾਈਨ, ਗ੍ਰੈਂਡ ਨਾਈਨ ਕਿਸਮ ਹੈ ਇਹ, ਇਹਦੇ ਪੌਦੇ ਲਗਾਏ।
ਇਹਦੇ ਵਿੱਚ ਜਿਹੜੀ ਪਨੀਰੀ ਹੈ, ਜਿਹੜੇ ਪੌਦੇ ਨੇ, ਕਿੱਥੋਂ ਲਿਆਉਂਦੇ ਹੋ?
ਇਹ ਟਿਸ਼ੂ ਕਲਚਰ ਲੈਬਾਂ ਤੋਂ ਮਿਲਦੇ ਆ, ਅਸੀਂ ਦਿੱਲੀ ਤੋਂ ਲਏ ਸੀ। ਹੋਰ ਵੀ ਕਾਫੀ ਲੋਕ ਕੰਮ ਕਰ ਰਹੇ ਨੇ।
ਇਹ ਟਿਸ਼ੂ ਕਲਚਰ ਦੇ ਪੌਦੇ ਬਣਾ ਕੇ ਵੇਚਦੇ, ਜਿਹੜੇ ਸਾਊਥ ਵਿੱਚ ਜਿਹੜਾ ਸਾਰਾ ਹੀ ਉਹ ਟਿਸ਼ੂ ਕਲਚਰ 'ਤੇ ਲੱਗਦਾ ਪੌਦਾ ਹੈ।
ਜੇ ਦੂਜੀਆਂ ਫਸਲਾਂ ਦੀ ਗੱਲ ਕੀਤੀ ਜਾਵੇ, ਰਵਾਇਤੀ ਫਸਲਾਂ ਦੀ, ਤਾਂ ਉਹਦੇ ਵਿੱਚ ਮਿਹਨਤ ਜ਼ਿਆਦਾ ਵਾ ਕਿ ਜਾਂ ਇਹਦੇ ਵਿੱਚ ਮਿਹਨਤ ਜ਼ਿਆਦਾ ਹੈਗੀ?
ਇਹਦੇ 'ਚ ਮਿਹਨਤ ਜ਼ਿਆਦਾ ਥੋੜ੍ਹੀ, ਧਿਆਨ ਰੱਖਣਾ ਪੈਂਦਾ ਰੋਜ਼ ਦਾ ਰੋਜ਼ ਕਿ ਪੌਦੇ ਪੌਦੇ ਨੂੰ ਇਕੱਲੇ ਇਕੱਲੇ ਦੇਖਣਾ ਪੈਂਦਾ ਇਹਨਾਂ ਨੂੰ।
ਜੇ ਕਮਾਈ ਦੀ ਗੱਲ ਕੀਤੀ ਜਾਵੇ, ਉਹਨਾਂ ਫਸਲਾਂ ਵਿੱਚ ਕਮਾਈ ਜ਼ਿਆਦਾ ਕਿ ਜਾਂ ਇਹਦੇ ਵਿੱਚ?
ਇਹਦੇ ਵਿੱਚ ਕਮਾਈ ਜ਼ਿਆਦਾ ਹੈ, ਜਦੋਂ ਪੈਸੇ ਆਉਂਦੇ ਕਾਫੀ ਪੈਸੇ ਆਉਂਦੇ ਆ। ਹੁਣ ਅਸੀਂ ਰੋਜ਼ਾਨਾ ਪੰਜਾਹ ਸੱਠ ਹਜ਼ਾਰ ਦਾ ਕੇਲਾ ਵੇਚ ਰਹੇ ਹਾਂ।
ਇਨਵੈਸਟਮੈਂਟ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਇਨਵੈਸਟਮੈਂਟ ਤੋਂ ਪਹਿਲਾਂ ਸਟਾਰਟਿੰਗ ਤੋਂ ਜਿਹੜਾ ਵਾ ਇਹ ਜਿਹੜੇ ਕਿਸਾਨ ਨੇ ਇਹਦੀ ਇਹਦੀ ਖੇਤੀ ਕਰ ਸਕਦੇ ਹੈਗੇ?
ਟੋਟਲ ਜੇ ਅਸੀਂ ਲਾਈਏ, ਜੇ ਡਰਿਪ ਵੀ ਲਗਾਉਣੀ ਹੋਏ ਅਤੇ ਨਾਲ ਮਲਚਿੰਗ ਸ਼ੀਟ ਵੀ ਪਾ ਕੇ ਡੇਢ ਕੁ ਲੱਖ ਰੁਪਇਆ ਲੱਗ ਜਾਂਦਾ ਵਿੱਚ ਲੇਬਰ ਲੂਬਰ ਪਾ ਕੇ ਨਾ, ਅਤੇ ਇੱਕ ਸਾਲ ਦਾ ਸ਼ੁਰੂਆਤ, ਅਤੇ ਅਗਲੇ ਦੋ ਸਾਲ ਫਿਰ ਇਹੀ ਫਸਲ ਲੱਗਣੀ ਲੱਗੀ ਰਹਿਣੀ ਹੈ। ਤਿੰਨ ਸਾਲ ਫਸਲ ਦਿੰਦੀ ਹੈ ਅਤੇ ਤਿੰਨ ਸਾਲ ਫਿਰ ਪੌਦੇ ਨਹੀਂ ਲਗਾਉਣੇ ਪੈਂਦੇ, ਫਿਰ ਖਰਚਾ ਘੱਟ ਜਾਂਦਾ। ਡਰਿਪ ਦਾ ਵੀ ਖਰਚਾ ਘੱਟ ਗਿਆ, ਮਲਚਿੰਗ ਦਾ ਵੀ ਘੱਟ ਗਿਆ ਅਤੇ ਪੌਦਿਆਂ ਦਾ ਵੀ ਘੱਟ ਗਿਆ। ਫਿਰ ਚਾਲੀ ਪੰਜਾਹ ਹਜ਼ਾਰ ਦੇ ਕਰੀਬ ਖਰਚਾ ਰਹਿੰਦਾ ਸਾਲ ਦਾ।
ਮਤਲਬ ਡੇਢ ਲੱਖ ਰੁਪਏ ਤੋਂ ਸ਼ੁਰੂਆਤ ਜਿਹੜੀ ਕੀਤੀ ਜਾ ਸਕਦੀ ਹੈ ਇੱਕ ਏਕੜ ਦੇ ਵਿੱਚ।
ਹਾਂਜੀ ਹਾਂਜੀ। ਇਹਨੇ ਸ਼ੁਰੂਆਤ ਤਾਂ ਆਪਾਂ ਇੱਕ ਪੰਜਾਹ ਕੁ ਹਜ਼ਾਰ ਤੋਂ ਹੀ ਕਰਾਂਗੇ। ਪੰਜਾਹ ਕੁ ਹਜ਼ਾਰ ਦੇ ਨਾਲ ਲੱਗ ਜਾਂਦੇ ਕੇਲੇ, ਅਤੇ ਜੇ ਡਰਿਪ ਲਗਾਉਣਾ ਹੋਏ ਉਹ ਵੀਹ ਹਜ਼ਾਰ ਉਹਦਾ ਲਗਾ ਲਓ, ਜੇ ਮਲਚਿੰਗ ਸ਼ੀਟ ਲਗਾਉਣੀ ਹੈ ਫਿਰ ਵੀਹ ਹਜ਼ਾਰ ਉਹਦਾ ਲਗਾ ਲਓ।
ਪੰਜਾਬ ਸਰਕਾਰ ਵੀ ਕੋਈ ਸਹਿਯੋਗ ਕਰਦੀ ਹੈ, ਕੋਈ ਸਬਸਿਡੀ ਵਗੈਰਾ ਦਿੰਦੀ ਹੈਗੀ ਕਿਸਾਨ ਨੂੰ ਜਾਂ ਨਹੀਂ?
ਹਾਂਜੀ, ਹਾਰਟੀਕਲਚਰ ਵਾਲੇ ਮਲਚਿੰਗ ਸ਼ੀਟ 'ਤੇ ਅਤੇ ਬਾਗ ਲਗਾਉਣ 'ਤੇ ਦਿੰਦੇ ਆ ਸਬਸਿਡੀ, ਅਤੇ ਜਿਹੜੇ ਹੈਗੇ ਆ ਡਰਿਪ ਵਾਲਾ ਸਿਸਟਮ ਹੈ ਉਹ 'ਤੇ ਵੀ ਸਬਸਿਡੀ ਦਿੰਦੀ ਹੈ ਪੰਜਾਬ ਸਰਕਾਰ ਅੱਸੀ ਪਰਸੈਂਟ।
ਛੋਟਾ ਕਿਸਾਨ ਵੀ ਜਿਹੜਾ ਇਹਦੀ ਸ਼ੁਰੂਆਤ ਜਿਹੜੀ ਕਰ ਸਕਦਾ ਇਹਦੀ ਖੇਤੀ ਦੀ।
ਹਾਂ, ਕਰ ਸਕਦਾ ਜੀ, ਛੋਟਾ ਕਿਸਾਨ ਵੀ ਕਰ ਸਕਦਾ। ਚਾਰ ਇੱਥੇ ਲਗਾਏ ਹੋਏ ਆ, ਸੋਲ ਪਿੰਡ ਲਗਾਏ ਹੋਏ ਚਾਰ ਕਨਾਲਾਂ, ਅਤੇ ਕਾਦੀਆਂ ਵਿੱਚ ਵੀ ਚਾਰ ਕਨਾਲਾਂ ਪੌਦੇ ਲਗਾਏ ਹੋਏ ਆ ਇੱਕ ਕਿਸਾਨ ਨੇ। ਉਹਨਾਂ ਦੇ ਵੀ ਫਸਲ ਉਹ ਵੀ ਆਪ ਵੇਚ ਰਹੇ ਨੇ ਕਿਸਾਨ।
ਮੰਡੀਕਰਨ ਵਿੱਚ ਕੋਈ ਔਖਾਈ ਨਹੀਂ ਹੁੰਦੀ ਹੈਗੀ ਜਿਸ ਤਰ੍ਹਾਂ ਦੇ ਨਾਲ?
ਮੰਡੀਕਰਨ ਵਿੱਚ ਜਦੋਂ ਅਸੀਂ ਸ਼ੁਰੂ ਕੀਤਾ ਸੀ, ਐਤਕੀ ਔਖਾਈ ਬਹੁਤ ਸੀ ਕਿ ਮੰਡੀਕਰਨ ਵਾਲੇ ਵਪਾਰੀ ਕਹਿੰਦੇ ਵੀ ਨਹੀਂ ਕੇਲਾ ਠੀਕ ਹੈਗਾ, ਪਰ ਅਸੀਂ ਆਪ ਪਕਾ ਕੇ ਅਤੇ ਆਪ ਮੰਡੀ ਵਿੱਚ ਵੇਚ ਰਹੇ ਹਾਂ ਅਤੇ ਲੋਕਾਂ ਨੂੰ ਪਤਾ ਲੱਗ ਰਿਹਾ ਪੰਜਾਬ ਦਾ ਕੇਲਾ, ਲੋਕ ਖੁਸ਼ ਹੋ ਕੇ ਲੈ ਰਹੇ ਨੇ ਅਤੇ ਚੰਗੇ ਰੇਟ 'ਤੇ ਵਿਕ ਰਿਹਾ।
ਲੱਗਦਾ ਨਹੀਂ ਜੇ ਪੰਜਾਬ ਦੇ ਹੋਰ ਵੀ ਕਿਸਾਨ ਜਿਹੜੇ ਨੇ ਇਹ ਗੰਨੇ ਦੀ ਕੇਲੇ ਦੀ ਖੇਤੀ ਕਰਦੇ ਹੈਗੇ ਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੰਡੀਕਰਨ ਵਾਲਾ ਸੌਖਾ ਹੋ ਸਕਦਾ? ਜਿਸ ਤਰ੍ਹਾਂ ਤੁਸੀਂ ਕਿਹਾ ਮੰਡੀਕਰਨ ਵਿੱਚ ਥੋੜ੍ਹੀ ਸਮੱਸਿਆ ਆਉਂਦੀ ਹੈਗੀ ਆ, ਲੇਕਿਨ ਜੇਕਰ ਹੋਰ ਵੀ ਕਿਸਾਨ ਇਹ ਕੰਮ ਕਰਨ ਤਾਂ ਲੱਗਦਾ ਵੀ ਕੰਮ ਸੌਖਾ ਹੋ ਸਕਦਾ ਮੰਡੀਕਰਨ ਦਾ।
ਜੇ ਜ਼ਿਆਦਾ ਲੱਗੇ ਕੇਲਾ ਤਾਂ ਫਿਰ ਹੋ ਸਕਦਾ ਸੌਖਾ ਕੰਮ, ਕਿਉਂਕਿ ਕੇਲਾ ਬਹੁਤ ਬਾਹਰੋਂ ਆਉਂਦਾ ਰੋਜ਼ਾਨਾ, ਲੱਖਾਂ ਕਰੋੜਾਂ ਦਾ ਕੇਲਾ ਰੋਜ਼ ਦੇ ਰੋਜ਼ ਪੰਜਾਬ ਵਿੱਚ ਆਉਂਦਾ ਅਤੇ ਜੇ ਪੰਜਾਬ ਵਿੱਚ ਲੋਕ ਕਰਨ ਤਾਂ ਦੋ ਤਿੰਨ ਮਹੀਨੇ ਕਾਫੀ ਕੇਲਾ ਵਿਕ ਸਕਦਾ। ਕੇਲੇ ਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਨਹੀਂ ਵਿਕਣਾ ਹੈ, ਕਿਉਂਕਿ ਇਹਦੀ ਖਪਤ ਬਹੁਤ ਜ਼ਿਆਦਾ ਹੈ।
ਇਹਦਾ ਜਿਹੜਾ ਫਲ ਵਾ ਉਹ ਕਿੰਨੇ ਸਮੇਂ ਵਿੱਚ ਤਿਆਰ ਹੋ ਜਾਂਦਾ ਜੀ ਫਲ?
ਫਲ ਇਹਦਾ ਜਦੋਂ ਇੱਕ ਸਾਲ ਬਾਅਦ ਫਲ ਲੱਗ ਜਾਂਦਾ ਇਹਨੂੰ, ਉਸ ਤੋਂ ਬਾਅਦ ਜਦੋਂ ਫੁੱਲ ਨਿਕਲਦਾ, ਫੁੱਲ ਤਿੰਨ ਮਹੀਨੇ ਲੱਗਣ ਲੈਂਦਾ, ਤਿੰਨ ਮਹੀਨੇ ਵਿੱਚ ਫੁੱਲ ਤਿਆਰ ਹੋ ਜਾਂਦਾ, ਫਲ ਬਣ ਜਾਂਦਾ ਜੀ। ਅਤੇ ਜੇ ਕੱਚਾ ਫਲ ਪਕਾਉਣਾ ਹੋਏ ਤਾਂ ਚਾਰ ਦਿਨ ਲੱਗਦੇ ਉਹਨੂੰ ਪਕਾਉਣ ਵਿੱਚ।
ਤੇ ਜਿਸ ਤਰ੍ਹਾਂ ਦੇ ਨਾਲ ਇੱਕ ਬੂਟਾ ਜਦੋਂ ਆਪਾਂ ਲਗਾਉਂਦੇ ਹੈਗੇ ਆ, ਉਹ ਬੂਟਾ ਜਿਹੜਾ ਵਾ ਜਦੋਂ ਫਲ ਦੇਣ ਤੋਂ ਬਾਅਦ ਖਤਮ ਹੋ ਜਾਂਦਾ ਵਾ, ਫਿਰ ਨਵੇਂ ਬੂਟੇ ਲਿਆਉਣੇ ਪੈਂਦੇ ਜਾਂ ਕਿੱਦਾਂ?
ਨਹੀਂ, ਉਹਨਾਂ ਦੇ ਨਾਲ ਹੀ ਇੱਕ ਬੂਟਾ ਤਿਆਰ ਕੀਤਾ ਜਾਂਦਾ। ਜਦੋਂ ਫੁੱਲ ਲੱਗਦਾ, ਇੱਕ ਬੂਟਾ ਰੱਖ ਲਿਆ ਜਾਂਦਾ, ਉਹਨਾਂ ਦੇ ਨਾਲ ਬੱਚੇ ਨਿਕਲੇ ਹੁੰਦੇ ਆ, ਉਹ ਉਹਨਾਂ 'ਚੋਂ ਇੱਕ ਬੱਚਾ ਰੱਖ ਲੈਂਦਾ, ਬਾਕੀ ਕੱਟ ਦਿੱਤੇ ਜਾਂਦੇ ਆ ਅਤੇ ਅਗਲੇ ਸਾਲ ਲਈ ਉਹ ਤਿਆਰ ਹੋ ਜਾਂਦਾ।
ਜੇ ਕਮਾਈ ਦੀ ਗੱਲ ਕੀਤੀ ਜਾਵੇ ਤਾਂ ਇੱਕ ਏਕੜ ਦੇ ਵਿੱਚ ਕਿੰਨੀ ਕਮਾਈ ਜਿਹੜੀ ਆਪਾਂ ਕਰ ਸਕਦੇ ਹੈਗੇ ਆ?
ਇੱਕ ਏਕੜ 'ਚ ਪੰਜ ਛੇ ਲੱਖ ਦੀ ਕਮਾਈ ਹੋ ਸਕਦੀ ਹੈ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਇੱਕ ਸਾਲ ਦੀ, ਜੇ ਪੂਰੀ ਮਿਹਨਤ ਨਾਲ, ਪੂਰੀ ਲਗਨ ਨਾਲ ਕੰਮ ਕੀਤਾ ਜਾਏ ਤਾਂ।
ਜੇ ਖਾਦ ਦੀ ਗੱਲ ਕੀਤੀ ਜਾਵੇ ਜਾਂ ਹੋਰ ਪਾਣੀ ਦੇਣ ਦੀ ਗੱਲ ਕੀਤੀ ਜਾਵੇ ਤਾਂ ਉਹ ਉਹ ਕੀ ਵਿਧੀ ਹੈਗੀ ਸਾਰੀ ਉਹ?
ਉਹ ਡਰਿਪ ਨਾਲ ਹੀ ਸ ਦਿੱਤਾ ਜਾਂਦਾ ਪਾਣੀ, ਡਰਿਪ ਨਾਲ ਇਕੱਲੇ ਇਕੱਲੇ ਬੂਟੇ ਨੂੰ ਖਾਦ ਮਿਲ ਜਾਂਦੀ ਹੈ। ਖਾਦ ਘੋਲ ਕੇ ਅਤੇ ਡਰਿਪ ਸਿਸਟਮ ਨਾਲ ਹੀ ਪਾਣੀ ਲੱਗ ਜਾਂਦਾ ਇਹ 'ਚ।
ਜਿਹੜੇ ਹੋਰ ਦੂਸਰੇ ਕਿਸਾਨ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੇਕਰ ਕੋਈ ਆਪਣਾ ਕੰਮ ਇਹ ਸ਼ੁਰੂ ਕਰਨਾ ਚਾਹਵੇ ਤਾਂ?
ਅਸੀਂ ਅਪੀਲ ਕਰਦੇ ਹਾਂ ਕਿ ਚਲੋ ਇਕੱਠੇ ਹੋ ਕੇ ਚੱਲੀਏ ਅਤੇ ਸਾਰੇ ਕਿਸਾਨ ਥੋੜ੍ਹਾ ਥੋੜ੍ਹਾ ਲਗਾਉਣ ਚਾਹੇ, ਜਾਂ ਅਗਾਂਹ ਵਧੂ ਕਿਸਾਨ ਜਿਹੜੇ ਉਹ ਜਿੰਨਾ ਵੀ ਲਾ ਸਕਦੇ ਲਾਉਣ। ਅਤੇ ਕੇਲੇ ਦੀ ਖਪਤ ਹੈਗੀ ਆ, ਇਹੋ ਜਿਹੀ ਕੋਈ ਗੱਲ ਨਹੀਂ ਕਿ ਕੇਲਾ ਨਹੀਂ ਵਿਕਦਾ, ਵਿਕਦਾ ਕੇਲਾ, ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ, ਇਹ ਸਨ ਕਿਸਾਨ ਸਤਨਾਮ ਸਿੰਘ ਜੋ ਕਿ Gurdaspur ਦੇ ਵਿੱਚ ਕੇਲੇ ਦੀ ਖੇਤੀ ਕਰਦੇ ਨੇ। ਨਾਲ ਹੀ ਉਹਨਾਂ ਨੇ ਹਾਂਜੀ
ਅਸੀਂ ਵੀ ਮਦਦ ਕਰਾਂਗੇ ਹਰ ਤਰ੍ਹਾਂ ਦੀ, ਪੌਦੇ ਕਿੱਥੋਂ ਲਿਆਉਣੇ ਆ, ਕਿਹੜੀਆਂ ਖਾਦਾਂ ਪੈਣੀਆਂ, ਹਰ ਚੀਜ਼ ਦੱਸਾਂਗੇ ਅਸੀਂ ਅਤੇ ਡਾਕਟਰਾਂ ਨਾਲ ਮਿਲਾਵਾਂਗੇ ਉਹ ਕਿਸਾਨਾਂ ਨੂੰ। ਅਸੀਂ ਚਾਹੁੰਦੇ ਹਾਂ ਕਿ ਜ਼ਿਆਦਾ ਜਣੇ ਲਗਾਉਣ।
ਬਿਲਕੁਲ, ਇਹ ਕਿਸਾਨ ਸਤਨਾਮ ਸਿੰਘ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕੋਈ ਕਿਸਾਨ ਇਹਦੀ ਖੇਤੀ ਜਿਹੜੀ ਆ ਕੇਲੇ ਦੀ ਕਰਨਾ ਚਾਹੁੰਦਾ ਤਾਂ ਉਹ ਪੂਰਾ ਸਹਿਯੋਗ ਕਰਨਗੇ, ਹੋਰ ਜਿਹੜੇ ਮਾਹਿਰ ਹੈਗੇ ਨੇ ਉਹਨਾਂ ਦੇ ਨਾਲ ਵੀ ਉਹਨਾਂ ਨੂੰ ਮਿਲਵਾਇਆ ਜਾਵੇਗਾ। ਤੇ ਨਾਲ ਹੀ ਇਹਨਾਂ ਨੇ ਅਪੀਲ ਕੀਤੀ ਆ ਕਿ ਜੇਕਰ ਪੰਜਾਬ ਦਾ ਕਿਸਾਨ ਵੱਧ ਚੜ੍ਹ ਕੇ ਕੇਲੇ ਦੀ ਖੇਤੀ ਕਰੇ ਤਾਂ ਮੰਡੀਕਰਨ ਸਿਸਟਮ ਜਿਹੜਾ ਵਾ ਉਹ ਵੀ ਸਹੀ ਹੋ ਸਕਦਾ ਵਾ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, DainikSavera ਟੀਵੀ, Gurdaspur.